Good morning, Fitness Lover Punjab group. Good morning. ਅੱਜ ਚੌਦਾਂ ਜੂਨ ਹੈ। ਚੌਦਾਂ ਜੂਨ ਨੂੰ ਹਰ ਸਾਲ ਵਿਸ਼ਵ ਖੂਨਦਾਨ ਦਿਵਸ ਮਨਾਇਆ ਜਾਂਦਾ ਹੈ। ਪੂਰੀ ਦੁਨੀਆ ਵਿੱਚ ਅੱਜ ਥਾਂ ਥਾਂ ਤੇ ਪ੍ਰੋਗਰਾਮ ਹੋ ਰਹੇ ਹੈ ਤੇ ਖੂਨਦਾਨ ਕੈਂਪ ਲਗਾਏ ਜਾ ਰਹੇ ਹੈ। ਇਸ ਦਿਨ ਨੂੰ ਮਨਾਉਣ ਦਾ ਮੁੱਖ ਮਕਸਦ ਕਿ ਲੋਕਾਂ ਵਿੱਚ ਜਾਗ੍ਰਿਤੀ ਕਰਨੀ ਕਿ ਬਹੁਤ ਲੋਕ ਜਿਹੜੇ ਬਿਮਾਰ ਨੇ, ਉਹਨਾਂ ਨੂੰ ਖੂਨ ਦੀ ਲੋੜ ਪੈਂਦੀ ਹੈ। ਜਿਹੜੇ ਕੁਝ ਲੋਕ ਐਕਸੀਡੈਂਟ ਹੋ ਜਾਂਦੇ, ਉਹਨਾਂ ਨੂੰ ਖੂਨ ਦੀ ਲੋੜ ਪੈਂਦੀ ਹੈ। ਕਿਸੇ ਬਿਮਾਰੀ ਤੋਂ ਕੁਝ ਲੋਕ ਗ੍ਰਸਤ ਹੁੰਦੇ ਨੇ, ਉਹਨਾਂ ਨੂੰ ਖੂਨ ਦੀ ਲੋੜ ਪੈਂਦੀ ਹੈ। ਪੂਰੇ ਵਿਸ਼ਵ ਵਿੱਚ ਇਹ ਜਾਗ੍ਰਿਤੀ ਮਿਸ਼ਨ ਚੱਲ ਰਿਹਾ ਹੈ, ਲੇਕਿਨ ਆਪਾਂ ਲੋਕਾਂ ਤੱਕ ਸੁਨੇਹਾ ਨਹੀਂ ਪਹੁੰਚਾ ਸਕੇ ਜਾਂ ਸੁਨੇਹਾ ਲੋਕਾਂ ਤੱਕ ਨਹੀਂ ਸਮਝਾ ਸਕੇ। ਇਹਦਾ ਕਾਰਨ ਆਪਾਂ ਆਪ ਹੀ ਹਾਂ, ਕਿਉਂਕਿ ਡਾਕਟਰ ਵੀ ਸਾਨੂੰ ਦੱਸਦੇ ਹੈ ਕਿ ਜਿਹੜੇ ਹਸ਼ਟ ਪੁਸ਼ਟ ਔਰ ਤੰਦਰੁਸਤ ਹੁੰਦੇ ਹੈ, ਚੌਦਾਂ ਸਾਲ ਤੋਂ ਲੈ ਕੇ ਸੱਠ ਸਾਲ ਤੱਕ, ਜੋ ਕਿਸੇ ਬਿਮਾਰੀ ਤੋਂ ਗ੍ਰਸਤ ਨਾ ਹੋਣ, ਸ਼ੂਗਰ, ਬਲੱਡ ਪ੍ਰੈਸ਼ਰ ਜਾਂ ਕੋਈ ਐਸੀ ਬਿਮਾਰੀ ਉਹਨਾਂ ਨੂੰ ਨਾ ਹੋਵੇ, ਉਹ ਖੂਨ ਦੇ ਸਕਦੇ ਹੈ ਕਿ ਖੂਨ ਕੁਛ ਹੀ ਇਹ ਘੰਟਿਆਂ ਵਿੱਚ, ਦਿਨ ਵਿੱਚ ਜਲਦੀ ਬਣ ਜਾਂਦਾ ਹੈ, ਅਗਰ ਸਰੀਰ ਤੰਦਰੁਸਤ ਹੋਵੇ ਤਾਂ। ਕਿਉਂਕਿ ਖੂਨਦਾਨ ਦੇਣਾ ਇੱਕ ਮਹਾਦਾਨ ਹੈ ਕਿ ਉਹ ਹੋਰ ਦਾਨਾਂ ਵਿੱਚ ਸਭ ਤੋਂ ਵੱਡਾ ਦਾਨ ਹੈ ਜੋ ਜ਼ਿੰਦਗੀ ਬਚਾਉਂਦਾ ਮਨੁੱਖ ਦੀ। ਮਨੁੱਖ ਦੀ ਜ਼ਿੰਦਗੀ ਤੋਂ ਉੱਪਰ ਕੋਈ ਰੁਪਿਆ ਪੈਸਾ ਕੁਝ ਵੀ ਨਹੀਂ। ਆਪਾਂ ਅੱਜ ਕਰੋੜਾਂ ਰੁਪਏ ਕਮਾ ਲਈਏ, ਜਿੰਨੇ ਕਮਾ ਲਈਏ, ਮਨੁੱਖ ਅਗਰ ਲਾਸਟ ਦੀ ਟਾਈਮ ਤੇ ਅੰਬਾਰ ਕਮਾ ਲਵੇ, ਉਸ ਤੋਂ ਬਾਅਦ ਵੀ ਕਹੇ ਕਿ ਰੱਬ ਨੂੰ ਕਿ ਮੈਂ ਆਪਣਾ ਧਨ ਦਾ ਪੂਰਾ ਅੰਬਾਰ ਦੇਣਾ, ਇੱਕ ਸਾਹ ਨਹੀਂ ਖਰੀਦ ਸਕਦਾ, ਫਿਰ ਉਹ ਦੌਲਤ ਕਿਸ ਕੰਮ ਦੀ? ਆਪਾਂ ਆਓ ਅੱਜ ਹੱਲਾਸ਼ੇਰੀ ਕਰੀਏ, ਜਿੱਥੇ ਜਿੱਥੇ ਖੂਨਦਾਨ ਲੱਗ ਰਹੇ ਹੈ, ਆਪਾਂ ਪ੍ਰੇਰਿਤ ਕਰੀਏ ਉਹਨਾਂ ਲੋਕਾਂ ਨੂੰ ਜਿਹੜੇ ਤੰਦਰੁਸਤ ਨੇ, ਹਸ਼ਟ ਪੁਸ਼ਟ ਨੇ ਔਰ ਸਰੀਰਕ ਇਹ ਗੁਣਵਾਨ ਨੇ ਤੇ ਇਹ ਅੱਛੀ ਏਜ ਦੇ ਨੇ, ਉਹ ਖੂਨਦਾਨ ਦੇ ਕੇ ਉਹਨਾਂ ਲੋਕਾਂ ਦੀ ਜਾਨ ਬਚਾਓ ਜਿਹੜੇ ਲੋਕ ਜਿਉਣਾ ਚਾਹੁੰਦੇ ਹੈ, ਕਿਸੇ ਕਾਰਨ ਉਹ ਖੂਨ ਦਾ ਅਰੇਂਜਮੈਂਟ ਨਹੀਂ ਕਰ ਸਕਦੇ। ਆਪਾਂ ਸਾਰਿਆਂ ਨੂੰ, ਸਾਡਾ ਫਿਟਨੈਸ ਲਵਰ ਪੰਜਾਬ ਗਰੁੱਪ, ਮੈਂ ਬੇਨਤੀ ਕਰਦਾ ਕਿ ਇਹ ਸੁਨੇਹਾ ਹਰ ਘਰ, ਹਰ ਗਲੀ ਤੱਕ ਪਹੁੰਚਾਓ, ਤਾਂ ਕਿ ਆਪਾਂ ਇਸ ਮਿਸ਼ਨ ਵਿੱਚ ਕੁਝ ਲੋਕਾਂ ਨੂੰ ਵੀ ਪ੍ਰੇਰਿਤ ਕਰ ਸਕੇ, ਤਾਂ ਆਪਣਾ ਇਹ ਅੱਜ ਦਾ ਇਹ ਵੀਡੀਓ ਬਣਾਉਣਾ ਸਫਲ ਹੋ ਜਾਏਗਾ। ਸੋ ਮੈਂ ਸਾਰੇ ਖੂਨਦਾਨੀ, ਮੈਮ, ਜਿਹੜੇ ਅੱਜ ਜਿਨ੍ਹਾਂ ਲੋਕ ਲਗਾਤਾਰ ਜਿਹੜੇ ਖੂਨ ਦਿੰਦੇ, ਇਹ ਲੈਬੋਰਟਰੀ ਚਲਾਉਂਦੇ, ਉਹਨਾਂ ਨੂੰ ਜ਼ਿਆਦਾ ਪਤਾ ਹੈ ਜੀ, ਕੌਂਸਲਰ ਸਾਹਿਬ ਨੂੰ। ਤੇ ਜਿਹੜੇ ਲੋਕ ਖੂਨਦਾਨ ਦਿੰਦੇ, ਉਹਨਾਂ ਦੀ ਹੈਬਿਟ ਬਣ ਗਈ, ਉਹਨਾਂ ਦਾ ਡਰ ਖੁੱਲ ਗਿਆ। ਸਾਡੇ ਸਾਡੇ ਨਾਲ ਲੀਡਰ ਸਾਹਿਬ ਵੀ ਆਏ ਨੇ ਸੀ ਤੇ ਉਹਨਾਂ ਲੋਕਾਂ ਦਾ ਡਰ ਖੁੱਲ ਗਿਆ ਤੇ ਉਹ ਲਗਾਤਾਰ ਮੈਮ ਬਹੁਤ ਵਾਰ ਮਤਲਬ ਖੂਨ ਦੇ ਚੁੱਕੇ, ਅੱਜ ਫਿਰ ਵੀ ਹਸ਼ਟ ਪੁਸ਼ਟ ਹੈ। ਕਹਿੰਦੇ ਬਾਰ-ਬਾਰ ਖੂਨਦਾਨ ਉਹੀ ਦੇ ਸਕਦਾ ਹੈ ਜਿਹੜਾ ਨਸ਼ਿਆਂ ਤੋਂ ਮੁਕਤ ਹੋਵੇ ਔਰ ਜ਼ਿੰਦਗੀ ਬਾਰੇ ਕੁਝ ਸੋਚਦਾ ਹੋਵੇ, ਦੇਸ਼ ਬਾਰੇ ਕੁਝ ਸੋਚਦਾ ਹੋਵੇ, ਮਨੁੱਖਤਾ ਬਾਰੇ ਕੁਝ ਸੋਚਦਾ ਹੋਵੇ। ਤੇ ਮੈਂ ਉਹਨਾਂ ਲੋਕਾਂ ਨੂੰ ਪ੍ਰੇਰਿਤ ਕਰਨ ਵਾਸਤੇ, ਉਹਨਾਂ ਲੋਕਾਂ ਨੂੰ ਸ਼ਾਬਾਸ਼ੀ ਦੇਣ ਵਾਸਤੇ, ਜਿਹੜੇ ਲੋਕ ਨਿਸਵਾਰਥ ਮਨੁੱਖਤਾ ਦੀ ਸੇਵਾ ਲਈ ਖੂਨਦਾਨ ਕਰਦੇ ਹੈ, ਆਓ ਆਪਾਂ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕਰੀਏ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿਹੜੇ ਲੋਕ ਇਹ ਵੀਡੀਓ ਦੇਖਣ ਔਰ ਜਿਨ੍ਹਾਂ ਨੇ ਜਿੰਨੀ ਵਾਰ ਵੀ ਖੂਨਦਾਨ ਕੀਤਾ ਹੈ, ਕਮੈਂਟ ਬਾਕਸ ਵਿੱਚ ਲਿਖਣ ਤਾਂ ਕਿ ਲੋਕਾਂ ਤੱਕ ਸੁਨੇਹਾ ਜਾਵੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਨਮਸਕਾਰ, ਸਤਿ ਸ੍ਰੀ ਅਕਾਲ ਜੀ।
ਅਸੀਂ ਵੀ ਕੀਤਾ ਹੋਇਆ ਬਲੱਡ।